ਮਾਮਲਾ ਪੰਜਾਬ ਦੇ ਸ਼ਰਾਬ ਕਾਰੋਬਾਰੀ charanjit singh bajaj ਦਾ। ਬਜਾਜ ਦੇ ਸ਼ਰਾਬ ਠੇਕਿਆਂ 'ਚ ਚੱਲ ਰਹੀ ਗੜਬੜੀ। ਸ਼ਰਾਬ ਠੇਕਿਆਂ ਤੇ excise department ਵੱਲੋਂ ਲਗਾਈ ਸੀਲ, ਬਜਾਜ ਨੇ ਦਿੱਤੀ ਤੋੜ। Excise department ਨੇ ਠੇਕਿਆਂ ਤੇ ਮੁੜ ਲਗਾਈ ਸੀਲ। Excise department ਦੀਆਂ ਕੁਝ ਕਾਲੀਆਂ ਭੇਡਾਂ ਸੀਲ ਖੋਲ੍ਹਣ ਲਈ ਸਰਗਰਮ। ਨਮਸਕਾਰ, ਤੁਸੀਂ ਵੇਖ ਰਹੇ ਹੋ dainiksavera ਟੀਵੀ। ਨਿਯਮਾਂ ਦੀ ਉਲੰਘਣਾ ਕਰਨ ਕਾਰਨ ਸ਼ਰਾਬ ਕਾਰੋਬਾਰੀ charanjit singh bajaj ਦੇ ਮੋਹਾਲੀ ਦੇ ਠੇਕੇ ਨੂੰ ਆਬਕਾਰੀ ਵਿਭਾਗ ਨੇ ਸੀਲ ਕਰ ਦਿੱਤਾ ਸੀ, ਪਰ ਬਜਾਜ ਨੇ ਕਾਨੂੰਨ ਦੀ ਅਣਦੇਖੀ ਕਰਦੇ ਹੋਏ ਖੁਦ ਸੀਲ ਤੋੜ ਦਿੱਤੀ। ਸ਼ਰਾਬ ਕਾਰੋਬਾਰੀ ਨਾਲ ਜੁੜੇ ਲੋਕਾਂ ਨੇ ਆਬਕਾਰੀ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਨੂੰ ਇਸ ਦਾ ਇਸ ਬਾਰੇ ਸੂਚਿਤ ਕੀਤਾ ਸੀ, ਜਿਸ ਤੋਂ ਬਾਅਦ ਆਬਕਾਰੀ ਵਿਭਾਗ ਨੇ ਬਜਾਜ ਦੇ ਠੇਕੇ ਨੂੰ ਇੱਕ ਵਾਰ ਫਿਰ ਤੋਂ ਸੀਲ ਕਰ ਦਿੱਤਾ ਹੈ। ਸੂਤਰਾਂ ਦੀ ਮੰਨੀਏ ਤਾਂ ਹੁਣ ਆਬਕਾਰੀ ਵਿਭਾਗ ਦੀਆਂ ਕੁਝ ਕਾਲੀਆਂ ਭੇਡਾਂ ਇਸ ਪੂਰੇ ਮਾਮਲੇ ਵਿੱਚ ਪੈਸਾ ਕਮਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਅਤੇ ਇਹ ਕਾਲੀਆਂ ਭੇਡਾਂ ਸ਼ਰਾਬ ਕਾਰੋਬਾਰੀ ਦੇ ਸੰਪਰਕ ਵਿੱਚ ਵੀ ਹਨ ਅਤੇ ਸੀਲ ਖੋਲ੍ਹਣ ਲਈ ਵੱਡੀ ਰਕਮ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਦੇਖਣਾ ਇਹ ਹੈ ਕਿ ਨਿਯਮਾਂ ਦੀ ਅਣਦੇਖੀ ਕਰਨ ਵਾਲੇ ਸ਼ਰਾਬ ਕਾਰੋਬਾਰੀ ਵਿਰੁੱਧ ਕੋਈ ਸਖਤ ਕਾਰਵਾਈ ਕੀਤੀ ਜਾਂਦੀ ਹੈ ਜਾਂ ਸ਼ਰਾਬ ਕਾਰੋਬਾਰੀ ਨੂੰ ਨਾਮਾਤਰ ਕਾਰਵਾਈ ਕਰਕੇ ਰਾਹਤ ਦਿੱਤੀ ਜਾਂਦੀ ਹੈ। dainiksavera ਜਲਦ ਹੀ ਬਜਾਜ ਦੇ ਹੋਰ ਠੇਕਿਆਂ ਵਿੱਚ ਨਿਯਮਾਂ ਦੀ ਉਲੰਘਣਾ ਬਾਰੇ ਵੱਡੇ ਖੁਲਾਸੇ ਕਰੇਗਾ। ਮਾਮਲਾ ਪੰਜਾਬ ਦੇ ਸ਼ਰਾਬ ਕਾਰੋਬਾਰੀ charanjit singh bajaj ਦਾ। ਬਜਾਜ ਦੇ ਸ਼ਰਾਬ ਠੇਕਿਆਂ 'ਚ ਚੱਲ ਰਹੀ ਗੜਬੜੀ। ਸ਼ਰਾਬ ਠੇਕਿਆਂ ਤੇ excise department ਵੱਲੋਂ ਲਗਾਈ ਸੀਲ, ਬਜਾਜ ਨੇ ਦਿੱਤੀ ਤੋੜ। Excise department ਨੇ ਠੇਕਿਆਂ ਤੇ ਮੁੜ ਲਗਾਈ ਸੀਲ। Excise department ਦੀਆਂ ਕੁਝ ਕਾਲੀਆਂ ਭੇਡਾਂ ਸੀਲ ਖੋਲ੍ਹਣ ਲਈ ਸਰਗਰਮ। ਨਮਸਕਾਰ, ਤੁਸੀਂ ਵੇਖ ਰਹੇ ਹੋ dainiksavera ਟੀਵੀ। ਨਿਯਮਾਂ ਦੀ ਉਲੰਘਣਾ ਕਰਨ ਕਾਰਨ ਸ਼ਰਾਬ ਕਾਰੋਬਾਰੀ charanjit singh bajaj ਦੇ ਮੋਹਾਲੀ ਦੇ ਠੇਕੇ ਨੂੰ ਆਬਕਾਰੀ ਵਿਭਾਗ ਨੇ ਸੀਲ ਕਰ ਦਿੱਤਾ ਸੀ, ਪਰ ਬਜਾਜ ਨੇ ਕਾਨੂੰਨ ਦੀ ਅਣਦੇਖੀ ਕਰਦੇ ਹੋਏ ਖੁਦ ਸੀਲ ਤੋੜ ਦਿੱਤੀ। ਸ਼ਰਾਬ ਕਾਰੋਬਾਰੀ ਨਾਲ ਜੁੜੇ ਲੋਕਾਂ ਨੇ ਆਬਕਾਰੀ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਨੂੰ ਇਸ ਦਾ ਇਸ ਬਾਰੇ ਸੂਚਿਤ ਕੀਤਾ ਸੀ, ਜਿਸ ਤੋਂ ਬਾਅਦ ਆਬਕਾਰੀ ਵਿਭਾਗ ਨੇ ਬਜਾਜ ਦੇ ਠੇਕੇ ਨੂੰ ਇੱਕ ਵਾਰ ਫਿਰ ਤੋਂ ਸੀਲ ਕਰ ਦਿੱਤਾ ਹੈ। ਸੂਤਰਾਂ ਦੀ ਮੰਨੀਏ ਤਾਂ ਹੁਣ ਆਬਕਾਰੀ ਵਿਭਾਗ ਦੀਆਂ ਕੁਝ ਕਾਲੀਆਂ ਭੇਡਾਂ ਇਸ ਪੂਰੇ ਮਾਮਲੇ ਵਿੱਚ ਪੈਸਾ ਕਮਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਅਤੇ ਇਹ ਕਾਲੀਆਂ ਭੇਡਾਂ ਸ਼ਰਾਬ ਕਾਰੋਬਾਰੀ ਦੇ ਸੰਪਰਕ ਵਿੱਚ ਵੀ ਹਨ ਅਤੇ ਸੀਲ ਖੋਲ੍ਹਣ ਲਈ ਵੱਡੀ ਰਕਮ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਦੇਖਣਾ ਇਹ ਹੈ ਕਿ ਨਿਯਮਾਂ ਦੀ ਅਣਦੇਖੀ ਕਰਨ ਵਾਲੇ ਸ਼ਰਾਬ ਕਾਰੋਬਾਰੀ ਵਿਰੁੱਧ ਕੋਈ ਸਖਤ ਕਾਰਵਾਈ ਕੀਤੀ ਜਾਂਦੀ ਹੈ ਜਾਂ ਸ਼ਰਾਬ ਕਾਰੋਬਾਰੀ ਨੂੰ ਨਾਮਾਤਰ ਕਾਰਵਾਈ ਕਰਕੇ ਰਾਹਤ ਦਿੱਤੀ ਜਾਂਦੀ ਹੈ। DainikSavera ਜਲਦ ਹੀ ਬਜਾਜ ਦੇ ਹੋਰ ਠੇਕਿਆਂ ਵਿੱਚ ਨਿਯਮਾਂ ਦੀ ਉਲੰਘਣਾ ਬਾਰੇ ਵੱਡੇ ਖੁਲਾਸੇ ਕਰੇਗਾ। ਮਾਮਲਾ ਪੰਜਾਬ ਦੇ ਸ਼ਰਾਬ ਕਾਰੋਬਾਰੀ charanjit singh bajaj ਦਾ। ਬਜਾਜ ਦੇ ਸ਼ਰਾਬ ਠੇਕਿਆਂ 'ਚ ਚੱਲ ਰਹੀ ਗੜਬੜੀ। ਸ਼ਰਾਬ ਠੇਕਿਆਂ ਤੇ excise department ਵੱਲੋਂ ਲਗਾਈ ਸੀਲ, ਬਜਾਜ ਨੇ ਦਿੱਤੀ ਤੋੜ। Excise department ਨੇ ਠੇਕਿਆਂ ਤੇ ਮੁੜ ਲਗਾਈ ਸੀਲ। Excise department ਦੀਆਂ ਕੁਝ ਕਾਲੀਆਂ ਭੇਡਾਂ ਸੀਲ ਖੋਲ੍ਹਣ ਲਈ ਸਰਗਰਮ। ਨਮਸਕਾਰ, ਤੁਸੀਂ ਵੇਖ ਰਹੇ ਹੋ DainikSavera ਟੀਵੀ। ਨਿਯਮਾਂ ਦੀ ਉਲੰਘਣਾ ਕਰਨ ਕਾਰਨ ਸ਼ਰਾਬ ਕਾਰੋਬਾਰੀ charanjit singh bajaj ਦੇ ਮੋਹਾਲੀ ਦੇ ਠੇਕੇ ਨੂੰ ਆਬਕਾਰੀ ਵਿਭਾਗ ਨੇ ਸੀਲ ਕਰ ਦਿੱਤਾ ਸੀ, ਪਰ ਬਜਾਜ ਨੇ ਕਾਨੂੰਨ ਦੀ ਅਣਦੇਖੀ ਕਰਦੇ ਹੋਏ ਖੁਦ ਸੀਲ ਤੋੜ ਦਿੱਤੀ। ਸ਼ਰਾਬ ਕਾਰੋਬਾਰੀ ਨਾਲ ਜੁੜੇ ਲੋਕਾਂ ਨੇ ਆਬਕਾਰੀ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਨੂੰ ਇਸ ਦਾ ਇਸ ਬਾਰੇ ਸੂਚਿਤ ਕੀਤਾ ਸੀ, ਜਿਸ ਤੋਂ ਬਾਅਦ ਆਬਕਾਰੀ ਵਿਭਾਗ ਨੇ ਬਜਾਜ ਦੇ ਠੇਕੇ ਨੂੰ ਇੱਕ ਵਾਰ ਫਿਰ ਤੋਂ ਸੀਲ ਕਰ ਦਿੱਤਾ ਹੈ। ਸੂਤਰਾਂ ਦੀ ਮੰਨੀਏ ਤਾਂ ਹੁਣ ਆਬਕਾਰੀ ਵਿਭਾਗ ਦੀਆਂ ਕੁਝ ਕਾਲੀਆਂ ਭੇਡਾਂ ਇਸ ਪੂਰੇ ਮਾਮਲੇ ਵਿੱਚ ਪੈਸਾ ਕਮਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਅਤੇ ਇਹ ਕਾਲੀਆਂ ਭੇਡਾਂ ਸ਼ਰਾਬ ਕਾਰੋਬਾਰੀ ਦੇ ਸੰਪਰਕ ਵਿੱਚ ਵੀ ਹਨ ਅਤੇ ਸੀਲ ਖੋਲ੍ਹਣ ਲਈ ਵੱਡੀ ਰਕਮ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਦੇਖਣਾ ਇਹ ਹੈ ਕਿ ਨਿਯਮਾਂ ਦੀ ਅਣਦੇਖੀ ਕਰਨ ਵਾਲੇ ਸ਼ਰਾਬ ਕਾਰੋਬਾਰੀ ਵਿਰੁੱਧ ਕੋਈ ਸਖਤ ਕਾਰਵਾਈ ਕੀਤੀ ਜਾਂਦੀ ਹੈ ਜਾਂ ਸ਼ਰਾਬ ਕਾਰੋਬਾਰੀ ਨੂੰ ਨਾਮਾਤਰ ਕਾਰਵਾਈ ਕਰਕੇ ਰਾਹਤ ਦਿੱਤੀ ਜਾਂਦੀ ਹੈ। DainikSavera ਜਲਦ ਹੀ ਬਜਾਜ ਦੇ ਹੋਰ ਠੇਕਿਆਂ ਵਿੱਚ ਨਿਯਮਾਂ ਦੀ ਉਲੰਘਣਾ ਬਾਰੇ ਵੱਡੇ ਖੁਲਾਸੇ ਕਰੇਗਾ। ਮਾਮਲਾ ਪੰਜਾਬ ਦੇ ਸ਼ਰਾਬ ਕਾਰੋਬਾਰੀ charanjit singh bajaj ਦਾ। ਬਜਾਜ ਦੇ ਸ਼ਰਾਬ ਠੇਕਿਆਂ 'ਚ ਚੱਲ ਰਹੀ ਗੜਬੜੀ। ਸ਼ਰਾਬ ਠੇਕਿਆਂ ਤੇ excise department ਵੱਲੋਂ ਲਗਾਈ ਸੀਲ, ਬਜਾਜ ਨੇ ਦਿੱਤੀ ਤੋੜ। Excise department ਨੇ ਠੇਕਿਆਂ ਤੇ ਮੁੜ ਲਗਾਈ ਸੀਲ। Excise department ਦੀਆਂ ਕੁਝ ਕਾਲੀਆਂ ਭੇਡਾਂ ਸੀਲ ਖੋਲ੍ਹਣ ਲਈ ਸਰਗਰਮ। ਨਮਸਕਾਰ, ਤੁਸੀਂ ਵੇਖ ਰਹੇ ਹੋ DainikSavera ਟੀਵੀ। ਨਿਯਮਾਂ ਦੀ ਉਲੰਘਣਾ ਕਰਨ ਕਾਰਨ ਸ਼ਰਾਬ ਕਾਰੋਬਾਰੀ charanjit singh bajaj ਦੇ ਮੋਹਾਲੀ ਦੇ ਠੇਕੇ ਨੂੰ ਆਬਕਾਰੀ ਵਿਭਾਗ ਨੇ ਸੀਲ ਕਰ ਦਿੱਤਾ ਸੀ, ਪਰ ਬਜਾਜ ਨੇ ਕਾਨੂੰਨ ਦੀ ਅਣਦੇਖੀ ਕਰਦੇ ਹੋਏ ਖੁਦ ਸੀਲ ਤੋੜ ਦਿੱਤੀ। ਸ਼ਰਾਬ ਕਾਰੋਬਾਰੀ ਨਾਲ ਜੁੜੇ ਲੋਕਾਂ ਨੇ ਆਬਕਾਰੀ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਨੂੰ ਇਸ ਦਾ ਇਸ ਬਾਰੇ ਸੂਚਿਤ ਕੀਤਾ ਸੀ, ਜਿਸ ਤੋਂ ਬਾਅਦ ਆਬਕਾਰੀ ਵਿਭਾਗ ਨੇ ਬਜਾਜ ਦੇ ਠੇਕੇ ਨੂੰ ਇੱਕ ਵਾਰ ਫਿਰ ਤੋਂ ਸੀਲ ਕਰ ਦਿੱਤਾ ਹੈ। ਸੂਤਰਾਂ ਦੀ ਮੰਨੀਏ ਤਾਂ ਹੁਣ ਆਬਕਾਰੀ ਵਿਭਾਗ ਦੀਆਂ ਕੁਝ ਕਾਲੀਆਂ ਭੇਡਾਂ ਇਸ ਪੂਰੇ ਮਾਮਲੇ ਵਿੱਚ ਪੈਸਾ ਕਮਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਅਤੇ ਇਹ ਕਾਲੀਆਂ ਭੇਡਾਂ ਸ਼ਰਾਬ ਕਾਰੋਬਾਰੀ ਦੇ ਸੰਪਰਕ ਵਿੱਚ ਵੀ ਹਨ ਅਤੇ ਸੀਲ ਖੋਲ੍ਹਣ ਲਈ ਵੱਡੀ ਰਕਮ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਦੇਖਣਾ ਇਹ ਹੈ ਕਿ ਨਿਯਮਾਂ ਦੀ ਅਣਦੇਖੀ ਕਰਨ ਵਾਲੇ ਸ਼ਰਾਬ ਕਾਰੋਬਾਰੀ ਵਿਰੁੱਧ ਕੋਈ ਸਖਤ ਕਾਰਵਾਈ ਕੀਤੀ ਜਾਂਦੀ ਹੈ ਜਾਂ ਸ਼ਰਾਬ ਕਾਰੋਬਾਰੀ ਨੂੰ ਨਾਮਾਤਰ ਕਾਰਵਾਈ ਕਰਕੇ ਰਾਹਤ ਦਿੱਤੀ ਜਾਂਦੀ ਹੈ। DainikSavera ਜਲਦ ਹੀ ਬਜਾਜ ਦੇ ਹੋਰ ਠੇਕਿਆਂ ਵਿੱਚ ਨਿਯਮਾਂ ਦੀ ਉਲੰਘਣ ਬਾਰੇ ਵੱਡੇ ਖੁਲਾਸੇ ਕਰੇਗਾ। ਮਾਮਲਾ ਪੰਜਾਬ ਦੇ ਸ਼ਰਾਬ ਕਾਰੋਬਾਰੀ charanjit singh bajaj ਦਾ। ਬਜਾਜ ਦੇ ਸ਼ਰਾਬ ਠੇਕਿਆਂ 'ਚ ਚੱਲ ਰਹੀ ਗੜਬੜੀ। ਸ਼ਰਾਬ ਠੇਕਿਆਂ ਤੇ excise department ਵੱਲੋਂ ਲਗਾਈ ਸੀਲ, ਬਜਾਜ ਨੇ ਦਿੱਤੀ ਤੋੜ। Excise department ਨੇ ਠੇਕਿਆਂ ਤੇ ਮੁੜ ਲਗਾਈ ਸੀਲ। Excise department ਦੀਆਂ ਕੁਝ ਕਾਲੀਆਂ ਭੇਡਾਂ ਸੀਲ ਖੋਲ੍ਹਣ ਲਈ ਸਰਗਰਮ। ਨਮਸਕਾਰ, ਤੁਸੀਂ ਵੇਖ ਰਹੇ ਹੋ DainikSavera ਟੀਵੀ। ਨਿਯਮਾਂ ਦੀ ਉਲੰਘਣਾ ਕਰਨ ਕਾਰਨ ਸ਼ਰਾਬ ਕਾਰੋਬਾਰੀ charanjit singh bajaj ਦੇ ਮੋਹਾਲੀ ਦੇ ਠੇਕੇ ਨੂੰ ਆਬਕਾਰੀ ਵਿਭਾਗ ਨੇ ਸੀਲ ਕਰ ਦਿੱਤਾ ਸੀ, ਪਰ ਬਜਾਜ ਨੇ ਕਾਨੂੰਨ ਦੀ ਅਣਦੇਖੀ ਕਰਦੇ ਹੋਏ ਖੁਦ ਸੀਲ ਤੋੜ ਦਿੱਤੀ। ਸ਼ਰਾਬ ਕਾਰੋਬਾਰੀ ਨਾਲ ਜੁੜੇ ਲੋਕਾਂ ਨੇ ਆਬਕਾਰੀ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਨੂੰ ਇਸ ਦਾ ਇਸ ਬਾਰੇ ਸੂਚਿਤ ਕੀਤਾ ਸੀ, ਜਿਸ ਤੋਂ ਬਾਅਦ ਆਬਕਾਰੀ ਵਿਭਾਗ ਨੇ ਬਜਾਜ ਦੇ ਠੇਕੇ ਨੂੰ ਇੱਕ ਵਾਰ ਫਿਰ ਤੋਂ ਸੀਲ ਕਰ ਦਿੱਤਾ ਹੈ। ਸੂਤਰਾਂ ਦੀ ਮੰਨੀਏ ਤਾਂ ਹੁਣ ਆਬਕਾਰੀ ਵਿਭਾਗ ਦੀਆਂ ਕੁਝ ਕਾਲੀਆਂ ਭੇਡਾਂ ਇਸ ਪੂਰੇ ਮਾਮਲੇ ਵਿੱਚ ਪੈਸਾ ਕਮਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਅਤੇ ਇਹ ਕਾਲੀਆਂ ਭੇਡਾਂ ਸ਼ਰਾਬ ਕਾਰੋਬਾਰੀ ਦੇ ਸੰਪਰਕ ਵਿੱਚ ਵੀ ਹਨ ਅਤੇ ਸੀਲ ਖੋਲ੍ਹਣ ਲਈ ਵੱਡੀ ਰਕਮ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਦੇਖਣਾ ਇਹ ਹੈ ਕਿ ਨਿਯਮਾਂ ਦੀ ਅਣਦੇਖੀ ਕਰਨ ਵਾਲੇ ਸ਼ਰਾਬ ਕਾਰੋਬਾਰੀ ਵਿਰੁੱਧ ਕੋਈ ਸਖਤ ਕਾਰਵਾਈ ਕੀਤੀ ਜਾਂਦੀ ਹੈ ਜਾਂ ਸ਼ਰਾਬ ਕਾਰੋਬਾਰੀ ਨੂੰ ਨਾਮਾਤਰ ਕਾਰਵਾਈ ਕਰਕੇ ਰਾਹਤ ਦਿੱਤੀ ਜਾਂਦੀ ਹੈ। DainikSavera ਜਲਦ ਹੀ ਬਜਾਜ ਦੇ ਹੋਰ ਠੇਕਿਆਂ ਵਿੱਚ ਨਿਯਮਾਂ ਦੀ ਉਲੰਘਣ ਬਾਰੇ ਵੱਡੇ ਖੁਲਾਸੇ ਕਰੇਗਾ।